ਹੋਵੇ, ਸੋਲਾਂ ਐਮ ਐਮ ਤੱਕ ਪਥਰੀ ਹੋਵੇ, ਅਸੀਂ ਗਾਰੰਟੀ ਦੇਵਾਂਗੇ।
ਫੁੱਲ ਗਾਰੰਟੀ ਹੈ?
ਫੁੱਲ ਗਾਰੰਟੀ ਦੇਵਾਂਗੇ ਜੀ।
ਇਹ ਨਾ ਹੋਵੇ ਵੀਡੀਓ ਦੇਖ ਕੇ ਕੋਈ ਆਵੇ ਤੇ ਫਿਰ ਉਹਦਾ ਹੱਲ ਨਾ ਹੋਵੇ।
ਮੈਂ ਕਹਿੰਦਾ ਜੀ ਗਾਰੰਟੀ ਅਸੀਂ ਫੁੱਲ ਦੇਵਾਂਗੇ, ਠੀਕ ਹੈ ਜੀ।
ਠੀਕ ਆ।
ਤੀਜੇ ਦਿਨ ਤੋਂ ਦਰਦ ਬੰਦ ਹੋਊਗਾ ਪਥਰੀ ਵਾਲਾ।
ਕਿੰਨੇ ਕੁ ਦਿਨਾਂ ਚ ਅੰਦਾਜ਼ਾ ਪੱਥਰੀ ਬਾਹਰ ਹੋ ਜੂਗੀ, ਜਿੰਨੀਆਂ ਵੀ ਪੱਥਰੀਆਂ ਹੋਣ ਪਿੱਤੇ ਦੇ ਵਿੱਚ?
ਪਥਰੀ, ਹਾਂਜੀ, ਪਿੱਤੇ ਦੀ ਹੋਵੇ, ਗੁਰਦੇ ਦੀ ਹੋਵੇ, ਠੀਕ ਹੈ ਜੀ, ਹੱਲ ਹੈ ਜੀ, ਸੌ ਪਰਸੈਂਟ ਰਿਜ਼ਲਟ ਮਿਲੂਗਾ ਬਾਈ ਜੀ, ਮਿਲਿਆ ਵੀ ਹੈ ਜੀ।
ਠੀਕ ਆ, ਸਾਰੀਆਂ ਦਾ ਆਪਣੇ ਕੋਲੇ ਹੱਲ ਆ, ਉਹ ਵੀ ਸੌ ਪਰਸੈਂਟ ਗਾਰੰਟੀ ਦੇ ਨਾਲ। ਠੀਕ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਭਲੂਰ ਡਾਕਟਰ ਗੁਰਸੇਵਕ ਸਿੰਘ ਟੋਨੀ ਡਾਕਟਰ ਸਾਹਿਬ ਕੋਲੇ ਪਹੁੰਚੇ ਆ, ਜਿਹੜੇ ਕਿ ਆਯੁਰਵੈਦਿਕ ਤਰੀਕੇ ਦੇ ਨਾਲ, ਇਲੈਕਟ੍ਰੀਕਲ ਹੋਮੋਪੈਥਿਕ ਤਰੀਕੇ ਦੇ ਨਾਲ ਸਫਲ ਇਲਾਜ ਕਰਦੇ ਨੇ ਹਰ ਇੱਕ ਬਿਮਾਰੀ ਦਾ, ਜਿਵੇਂ ਕਿ ਬੇਔਲਾਦ ਜੋੜਿਆਂ ਦੇ ਲਈ ਸਫਲ ਇਲਾਜ ਕਰਦੇ ਨੇ, ਨਾਲ ਹੀ ਜਿਵੇਂ ਪਿੱਤੇ ਦੀ ਪਥਰੀ, ਗੁਰਦੇ ਦੀ ਪਥਰੀ ਦਾ ਸੌ ਪਰਸੈਂਟ ਗਾਰੰਟੀ ਦੇ ਨਾਲ ਇਲਾਜ ਕਰਦੇ ਨੇ। ਤੇ ਡਾਕਟਰ ਸਾਹਿਬ ਨਾਲ ਵੀ ਗੱਲ ਕਰਾਵਾਂਗੇ, ਤੁਹਾਨੂੰ ਇੱਕ ਇੱਕ ਬਿਮਾਰੀ ਦੇ ਇਲਾਜ ਦਾ ਜ਼ਰੂਰ ਦੱਸਾਂਗੇ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਆ ਜੋ ਪਿੰਡ ਭਲੂਰ ਡਾਕਟਰ ਗੁਰਸੇਵਕ ਸਿੰਘ ਟੋਨੀ। ਤੇ ਆਜੋ ਡਾਕਟਰ ਸਾਹਿਬ ਨਾਲ ਗੱਲਬਾਤ ਕਰਵਾਉਂਦੇ ਹਾਂ। ਹਰ ਇੱਕ ਬਿਮਾਰੀ ਦਾ ਪੱਕਾ ਤੇ ਗਰੰਟੀਸ਼ੁਦਾ ਇਲਾਜ ਕਰਦੇ ਨੇ ਡਾਕਟਰ ਗੁਰਸੇਵਕ ਸਿੰਘ ਟੋਨੀ, ਪਿੰਡ ਭਲੂਰ। ਤੇ ਆਜੋ ਡਾਕਟਰ ਸਾਹਿਬ ਨਾਲ ਕਰਦੇ ਹਾਂ ਗੱਲਬਾਤ।
ਇਹ ਲਵੈਂਟਾ ਪਲੱਸ ਲਿਵਰ ਲਈ ਬਹੁਤ ਹੀ ਵਧੀਆ। ਕਿਸੇ ਨੂੰ ਲਿਵਰ ਦੀਆਂ ਬਿਮਾਰੀਆਂ, ਕਿਸੇ ਤਰ੍ਹਾਂ ਦੀ ਪ੍ਰੋਬਲਮ, ਐਸਜੀਓਟੀ ਪੀਟੀ ਵਾਧਾ ਹੋਵੇ ਲਿਵਰ ਦਾ, ਲਿਵਰ ਦੀ ਸੋਜ ਜਾਂ ਖਾਧਾ ਪੀਤਾ ਹਾਜ਼ਮ ਨਾ ਹੁੰਦਾ ਹੋਵੇ, ਇਹ ਲਿਵਰ ਲਈ ਬਹੁਤ ਵਧੀਆ ਦਵਾਈ ਹੈ।
ਅੱਛਾ ਜੀ। ਜੀ।
ਕਾਲੇ ਪੀਲੀਏ ਨੂੰ ਵੀ ਕੰਮ ਕਰਦੀ ਹੈ।
ਅੱਛਾ, ਕਾਲੇ ਪੀਲੀਏ ਦੀ ਪੂਰਾ ਕੰਮ ਕਰਦੀ ਹੈ,
ਹਾਂਜੀ ਹਾਂਜੀ, ਕਾਲੇ ਪੀਲੀਏ ਨੂੰ ਵੀ ਫੁੱਲ ਰਿਜ਼ਲਟ ਦਿੰਦੀ ਹੈ।
ਪੂਰਾ ਸੌ ਪਰਸੈਂਟ ਰਿਜ਼ਲਟ ਆ।
ਲਿਵਰ ਦਾ ਸੌ ਪਰਸੈਂਟ ਰਿਜ਼ਲਟ ਮਿਲੂਗਾ ਜੀ ਇਹ ਦਵਾਈ ਪੀਣ ਤੇ, ਠੀਕ ਹੈ ਨਾ ਜੀ।
ਠੀਕ ਆ।
ਆਹ ਸਾਡੇ ਕੋਲ ਹੈਗਾ ਲੇਡੀਜ਼ ਵਾਸਤੇ ਯੂਟਰਨ ਪਲੱਸ, ਜਾਂ ਲੇਡੀ ਨੂੰ ਕੋਈ ਪ੍ਰੋਬਲਮ ਬੱਚਾ ਨਹੀਂ ਹੁੰਦਾ, ਠੀਕ ਆ, ਲਕੋਰੀਆ ਦੀ ਸ਼ਿਕਾਇਤ ਹੋ ਜਾਂਦੀ ਆ, ਪ੍ਰੈਗਨੈਂਸੀ ਵਾਰ-ਵਾਰ ਟਾਈਮ ਤੇ ਖਰਾਬ ਹੋ ਜਾਂਦੀ ਆ, ਉਹਦੇ ਲਈ ਬਹੁਤ ਵਧੀਆ ਰਿਜ਼ਲਟ ਮਿਲਦਾ ਇਹਦਾ।
ਯੂਟਰਨ ਪਲੱਸ ਜੀ, ਠੀਕ ਆ। ਇਹਦਾ ਵੀ ਪੂਰਾ ਸੌ ਪਰਸੈਂਟ ਰਿਜ਼ਲਟ ਆ।
ਹਾਂਜੀ, ਇਹਦਾ ਰਿਜ਼ਲਟ ਬਹੁਤ ਵਧੀਆ ਮਿਲਦਾ, ਲੇਡੀਜ਼ ਲਈ ਹੈ ਇਹ, ਠੀਕ ਹੈ।
ਇਹ ਸਪੈਸ਼ਲ ਲੇਡੀਜ਼ ਲਈ ਆ। ਠੀਕ ਆ
ਜਿੰਨੀ ਮਰਜ਼ੀ ਲੇਡੀਜ਼ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ, ਠੀਕ ਹੈ ਜੀ, ਰਿਜ਼ਲਟ ਬਹੁਤ ਵਧੀਆ ਮਿਲਦਾ ਇਹਦਾ।
ਜੀ। ਠੀਕ ਹੈ ਜੀ।
ਇਹ ਹੈਗੀ ਆ ਵੈਟ ਜੁਆਇੰਟ, ਜੋੜਾਂ ਦਰਦਾਂ ਤੋਂ, ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ, ਕਿਸੇ ਦੇ ਪੀੜਾਂ ਦੀ ਸਮੱਸਿਆ ਹੋਵੇ ਤਾਂ ਇਹਨੂੰ ਰੈਗੂਲਰ ਦੋ ਮਹੀਨੇ ਪੀਣਾ ਪੈਂਦਾ।
ਓਕੇ ਜੀ,
ਜੇ ਗੋਡਿਆਂ ਦੇ ਵਿੱਚ ਗਲੀਸ ਖਤਮ ਹੁੰਦਾ ਹੋਵੇ, ਗੋਡੇ ਦਰਦ ਕਰਦੇ ਹੋਣ, ਤਾਂ ਇਹਦਾ ਬਹੁਤ ਵਧੀਆ ਰਿਜ਼ਲਟ ਹੈ।
ਠੀਕ ਆ।
ਆਯੁਰਵੈਦਿਕ ਮੈਡੀਸਨ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਸਰੀਰ।
ਜਿੰਨੇ ਵੀ ਗੋਡੇ ਦੁਖਦੇ ਹੋਣ, ਜਿੰਨੇ ਵੀ।
ਜਿੰਨੀ ਮਰਜ਼ੀ ਸਮੱਸਿਆ ਹੋਵੇ ਜੀ, ਬਹੁਤ ਜ਼ਿਆਦਾ ਰਿਜ਼ਲਟ ਮਿਲ ਰਿਹਾ ਇਹ ਚੀਜ਼ ਦਾ।
ਠੀਕ ਆ।
ਅੱਜ ਮੈਂ ਕਹਿੰਦਾ ਹਾਂਜੀ, ਕਿਸੇ ਨੂੰ ਵੀ ਸਮੱਸਿਆ ਹੋਵੇ, ਬਹੁਤ ਵਧੀਆ ਰਿਜ਼ਲਟ ਹੈ ਇਹਦਾ।
ਬਜ਼ੁਰਗਾਂ ਦੇ, ਨੌਜਵਾਨਾਂ, ਜਿੰਨਾ। ਠੀਕ ਆ। ਠੀਕ ਆ ਜੀ।
ਇਹ ਆ ਗਈ ਪਾਲੋਵਿਡ, ਇਹ ਬਵਾਸੀਰ ਵਾਸਤੇ, ਕਿਸੇ ਨੂੰ ਸੁੱਕੀ ਬਵਾਸੀਰ ਹੋਵੇ, ਕਿਸੇ ਨੂੰ ਖੂਨ ਵਾਲੀ ਹੋਵੇ, ਕਿਸੇ ਨੂੰ ਵਿਆਈ ਵਾਲੀ ਹੋਵੇ, ਤਾਂ ਇਹ ਬਵਾਸੀਰ ਤੋਂ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਚੀਜ਼।
ਸਪੈਸ਼ਲੀ। ਠੀਕ ਹੈ ਜੀ। ਜੀ ਜੀ। ਕਿੰਨੇ ਦਿਨਾਂ ਚ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਹੈ?
ਇਹ ਰਿਜ਼ਲਟ ਦਸ ਦਿਨ ਦੇ ਵਿੱਚ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ। ਜਿੰਨੀ ਮਰਜ਼ੀ ਆਪਰੇਸ਼ਨ ਤੋਂ ਬੰਦਾ ਬਚ ਜਾਂਦਾ, ਜੇ ਰੈਗੂਲਰ ਇਹ ਦਵਾਈ ਪੀਵੇ ਨਾ ਤਾਂ ਬੰਦਾ ਆਪਰੇਸ਼ਨ ਤੋਂ ਬਚ ਜਾਂਦਾ।
ਠੀਕ ਆ। ਠੀਕ ਹੈ ਜੀ।
ਇਹ ਲੌਜਿਟ ਪਲੱਸ ਕਿ ਆਇਰਨ ਖੂਨ ਦੀ ਕਮੀ ਹੋਵੇ, ਵੀਕਨੈਸ ਹੋਵੇ ਕਿਸੇ ਵੀ ਤਰ੍ਹਾਂ ਦੀ, ਕਮਜ਼ੋਰੀ ਤੋਂ ਬਹੁਤ ਵਧੀਆ।
ਅੱਛਾ, ਠੀਕ ਆ।
ਖੂਨ ਇੱਕ ਮਹੀਨੇ ਦੇ ਵਿੱਚ, ਠੀਕ ਆ, ਦੋ ਗ੍ਰਾਮ ਖੂਨ ਚੱਕ ਦਿੰਦੀ ਹੈ।
ਠੀਕ, ਬਸ ਕੱਲੀ ਇਹੀ ਪੀਣੀ ਹੈ, ਕੋਈ ਇੰਜੈਕਸ਼ਨ ਦੀ ਲੋੜ ਨਹੀਂ?
ਹਾਂ, ਕੱਲੀ ਇਹੀ, ਕਿਸੇ ਇੰਜੈਕਸ਼ਨ ਦੀ ਲੋੜ ਨਹੀਂ, ਪਰ ਪੀਣੀ ਲਗਾਤਾਰ ਪੀਣੀ ਪੈਂਦੀ ਹੈ।
ਜੀ। ਲਗਾਤਾਰ ਪੀਣੀ ਪੈਂਦੀ ਹੈ?
ਹਾਂਜੀ, ਰਿਜ਼ਲਟ ਬਹੁਤ ਵਧੀਆ ਮਿਲਦਾ ਹੈ।
ਕਿੰਨੀਆਂ ਸੀਸੀਆਂ ਲਗਾਤਾਰ ਪੀਣੀਆਂ ਪੈਂਦੀਆਂ?
ਇਹ ਤਕਰੀਬਨ ਮੰਨ ਕੇ ਚੱਲੋ ਤਿੰਨ ਮਹੀਨੇ ਲਗਾਤਾਰ ਪੀ ਲੈਣਾ। ਜੇ ਕਿਸੇ ਨੂੰ ਖੂਨ ਦੀ ਜ਼ਿਆਦਾ ਕਮੀ ਹੈ, ਕਿਸੇ ਚ ਚਾਰ ਛੇ ਗ੍ਰਾਮ, ਪੰਜ ਗ੍ਰਾਮ ਖੂਨ ਆ, ਤਾਂ ਲਗਾਤਾਰ ਤਿੰਨ ਮਹੀਨੇ ਵਰਤ ਲਏ ਆਪਣੇ ਕੋਲੇ।
ਠੀਕ ਆ। ਠੀਕ ਹੈ ਜੀ। ਮਿਲ ਜਾਏ।
ਹਾਂ, ਹਾਜ਼ਰ ਆ।
ਠੀਕ ਹੈ।
ਜੋ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਹੋਵੇ ਆਪਣੇ ਕੋਲੇ, ਠੀਕ ਆ। ਆ ਗੁਰਦੇ ਦੀ ਪਥਰੀ ਲਈ ਇਲੈਕਟ੍ਰੋਪੈਥੀ ਦਾ ਵੀ ਆਪਣੇ ਕੋਲੇ ਰਿਜ਼ਲਟ ਆ ਕਿ ਜੇ ਕਿਸੇ ਨੂੰ ਗੁਰਦੇ ਦੀ ਪਥਰੀ ਹੋਵੇ, ਠੀਕ ਹੈ ਜੀ, ਇਹਦੇ ਨਾਲ ਫੁੱਲ ਰਿਜ਼ਲਟ ਮਿਲਦਾ।
ਠੀਕ ਆ।
ਪਾਣੀ ਚ ਪਾ ਕੇ ਬੂੰਦਾਂ ਪੀਣੀਆਂ ਇਹ।
ਇਹ ਬੂੰਦਾਂ ਵਾਲੀ ਦਵਾਈ ਹੈ? ਅੱਛਾ ਜੀ।
ਠੀਕ ਹੈ ਜੀ, ਜਿੰਨੀ ਮਰਜ਼ੀ ਭਾਵੇਂ ਸੋਲਾਂ ਐਮ ਐਮ ਤੱਕ ਪਥਰੀ ਹੋਵੇ, ਅਸੀਂ ਗਾਰੰਟੀ ਦੇਵਾਂਗੇ, ਫੁੱਲ ਗਾਰੰਟੀ ਦੇਵਾਂਗੇ ਜੀ।
ਫੁੱਲ ਗਾਰੰਟੀ ਹੈ? ਇਹ ਨਾ ਹੋਵੇ ਵੀਡੀਓ ਦੇਖ ਕੇ ਕੋਈ ਆਵੇ ਤੇ ਫਿਰ ਉਹਦਾ ਹੱਲ ਨਾ ਹੋਵੇ।
ਮੈਂ ਕਹਿੰਦਾ ਜੀ ਗਾਰੰਟੀ ਅਸੀਂ ਫੁੱਲ ਦੇਵਾਂਗੇ, ਠੀਕ ਹੈ ਜੀ।
ਠੀਕ ਆ।
ਤੀਜੇ ਦਿਨ ਤੋਂ ਦਰਦ ਬੰਦ ਹੋਊਗਾ ਪਥਰੀ ਵਾਲਾ।
ਕਿੰਨੇ ਕੁ ਦਿਨਾਂ ਚ ਅੰਦਾਜ਼ਾ ਪੱਥਰੀ ਬਾਹਰ ਹੋ ਜੂਗੀ?
ਪਥਰੀ ਤਕਰੀਬਨ ਪੰਦਰਾਂ ਤੋਂ ਵੀਹ ਦਿਨ, ਵੀਹ ਦਿਨ ਲੱਗਣਗੇ ਜੀ।
ਪੰਦਰਾਂ ਤੋਂ ਵੀਹ ਦਿਨ ਲੱਗਣਗੇ, ਜਾਣੀ ਤਿੰਨਾਂ ਚਾਰਾਂ ਦਿਨਾਂ ਚ?
ਐਵੇਂ ਅਹ, ਬਲ- ਦਰਦ ਹੁੰਦਾ ਹੋਵੇ, ਤਿੰਨਾਂ ਦਿਨਾਂ ਦੇ ਵਿੱਚ ਦਰਦ ਬੰਦ ਹੋਊਗਾ ਪਥਰੀ ਦਾ।
ਜੀ। ਅੱਛਾ, ਪਹਿਲਾਂ ਤਿੰਨਾਂ ਦਿਨਾਂ 'ਚ ਦਰਦ ਬੰਦ ਹੋ ਜਾਊਗਾ।
ਹਾਂਜੀ, ਵੀਹ ਦਿਨ ਦੇ ਵਿੱਚ ਵਿੱਚ ਪਥਰੀ ਬਾਹਰ ਹੋਊ।
ਠੀਕ ਹੈ। ਠੀਕ ਹੈ ਜੀ।
ਇਹ ਪਿੱਤੇ ਦੀ ਪਥਰੀ ਲਈ ਆ ਕਿ ਜੇ ਕਿਸੇ ਨੂੰ ਪਿੱਤੇ ਦੀ ਪਥਰੀ ਹੋਵੇ।
ਅੱਛਾ, ਇਹ ਪਿੱਤੇ ਦੀ ਪੱਥਰੀ ਵਾਸਤੇ ਆ
ਹਾਂਜੀ, ਅੱਜ ਕੱਲ ਰਿਜ਼ਲਟ ਆਉਂਦਾ ਕਿ ਪਿੱਤੇ ਦੀ ਪਥਰੀ ਖੁਰਦੀ ਨੀ ਗੀ, ਪਰ ਅਸੀਂ ਕਹਿੰਦੇ ਆ ਕਿ ਸਾਡੇ ਕੋਲ ਛੇ ਮਹੀਨੇ ਮੈਡੀਸਨ ਲਵੇ, ਠੀਕ ਹੈ ਜੀ, ਲੈ- ਬੂੰਦਾਂ ਇਲੈਕਟ੍ਰੋ ਹੋਮੋਪੈਥ ਦੀਆਂ ਛੇ ਮਹੀਨੇ ਪੀਵੇ ਤਾਂ ਅਸੀਂ ਰਿਜ਼ਲਟ ਦਵਾਵਾਂਗੇ, ਪਿੱਤੇ ਦੀ ਪਥਰੀ ਖਤਮ।
ਜੀ। ਠੀਕ ਆ। ਨਾਲੇ ਕਹਿੰਦੇ ਨਾ ਵੀ ਜੇ ਪਿੱਤੇ 'ਚ ਪੱਥਰੀ ਹੋਵੇ ਤਾਂ ਪੱਥਰੀ ਆਪਾਂ ਨੂੰ ਕਢਵਾਉਣੀ ਪੈਂਦੀ ਆ, ਉਹਦਾ ਸਰਜਰੀ ਹੱਲ ਆ।
ਹਾਂਜੀ ਹਾਂਜੀ, ਉਹਦਾ ਕਹਿੰਦੇ ਆ ਸਰ ਜੀ, ਪਰ ਜਿਹੜੀ ਇਲੈਕਟ੍ਰੋ ਹੋਮੋਪੈਥੀ ਇੱਕ ਇਹੋ ਜਿਹੀ ਚੀਜ਼ ਆ ਜੀ, ਜੇ ਰੈਗੂਲਰ ਆਪਾਂ ਵਰਤਾਂਗੇ ਨਾ ਤੇ ਰਿਜ਼ਲਟ ਫੁੱਲ ਮਿਲੂਗਾ।
ਠੀਕ ਆ। ਠੀਕ ਆ।
ਛੇ ਮਹੀਨੇ ਸਾਡੇ ਕੋਲ ਰੈਗੂਲਰ ਰਿਜ਼ਲਟ।
ਜਿੰਨੀਆਂ ਵੀ ਪੱਥਰੀਆਂ ਹੋਣ ਪਿੱਤੇ ਦੇ ਵਿੱਚ।
ਹਾਂਜੀ, ਪਿੱਤੇ ਦੀ ਹੋਵੇ, ਗੁਰਦੇ ਦੀ ਹੋਵੇ, ਠੀਕ ਹੈ ਜੀ, ਹੱਲ ਹੈ ਜੀ, ਸੌ ਪਰਸੈਂਟ ਰਿਜ਼ਲਟ ਮਿਲੂਗਾ ਬਾਈ ਜੀ।
ਠੀਕ ਆ, ਸਾਰੀਆਂ ਦਾ ਆਪਣੇ ਕੋਲੇ ਹੱਲ ਆ, ਉਹ ਵੀ ਸੌ ਪਰਸੈਂਟ ਗਾਰੰਟੀ ਦੇ ਨਾਲ।
ਮਿਲਿਆ ਵੀ ਹੈ ਜੀ, ਬਹੁਤ ਜਣਿਆਂ ਤੋਂ ਮਿਲਿਆ ਵੀ ਹੈ ਰਿਜ਼ਲਟ।
ਠੀਕ ਆ।
ਪਿੱਤੇ ਦੀ ਪਥਰੀ ਦਾ ਕਿਸੇ ਦਿਨ ਨੂੰ ਰਿਜ਼ਲਟ ਨਹੀਂ ਮਿਲਦਾ, ਪਰ ਸਾਨੂੰ ਮਿਲਿਆ।
ਠੀਕ ਆ। ਲਓ ਜੀ, ਆਹ ਮੈਡੀਸਨ ਵੀਰ ਕੋਲੋਂ ਮਿਲਦੀ ਆ। ਇਹ ਟੋਨੀ ਡਾਕਟਰ ਬਾਈ ਪਿੰਡ ਭਲੂਰ ਆ ਤੇ ਨੰਬਰ ਵੀ ਉੱਤੇ ਸਕਰੀਨ ਤੇ ਚੱਲੀ ਜਾਂਦਾ।
ਅਠਾਸੀ ਸੱਤ ਅਠਾਈ ਜ਼ੀਰੋ ਜ਼ੀਰੋ ਅੱਠ ਇੱਕ ਇੱਕ।
ਲਓ ਜੀ, ਸੌ ਪਰਸੈਂਟ ਗਾਰੰਟੀ ਆ ਤੇ ਵਾਜਬ ਰੇਟਾਂ ਤੇ ਤੁਹਾਨੂੰ ਅ, ਦਵਾਈ ਮਿਲੂਗੀ ਤੇ ਦਵਾਈ ਦੀ ਹੈਗੀ ਆ ਫੁੱਲ ਗਾਰੰਟੀ, ਤੇ ਤੁਸੀਂ ਵੀਰ ਨਾਲ ਜਰੂਰ ਕਨੈਕਟ ਕਰਿਆ ਜੋ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ।